ਕਿਸੇ ਫਕੀਰ ਦੀ ਬੜੀ ਪ੍ਰਸਿੱਧੀ ਹੋ ਗਈ। ਉਹ ਸਾਧੂ ਦੇ ਕੋਲ ਜਿਹੜਾ ਵੀ ਜਾਵੇ ਉਹਦੇ ਕੋਲੋਂ ਸੁੱਖ ਪ੍ਰਾਪਤ ਹੋਵੇ, ਬੜੀ ਮਸ਼ਹੂਰੀ ਹੋ ਗਈ ਉਹਦੀ। ਤਾਂ ਬਹੁਤ ਲੋਕ ਆਪੋ ਆਪਣੀਆਂ ਮੰਗਾਂ ਲੈ ਕੇ ਆ ਰਹੇ ਸਨ। ਇੱਕ ਸੱਜਣ ਆਇਆ, ਉਹਨੇ ਕਿਹਾ ਜੀ ਮੇਰੇ ਘਰ ਵਿੱਚ ਕਿਸੇ ਨੇ ਕੁਝ ਕੀਤਾ ਹੋਇਆ। ਤਾਂ ਉਹ ਸਾਧੂ ਹੱਸ ਪਿਆ, ਕਹਿਣ ਲੱਗਾ ਕੀ ਕੀਤਾ ਹੋਇਆ? ਕਹਿੰਦਾ ਜੀ ਸਾਡੇ ਘਰੋਂ ਤਾਂ ਕੀੜੇ ਨਿਕਲਣੋਂ ਨਹੀਂ ਹਟਦੇ, ਸਾਰਾ ਘਰ ਕੀੜਿਆਂ ਨਾਲ ਭਰਿਆ, ਸਵੇਰੇ ਉੱਠੀਦਾ ਸਾਰੇ ਬਰਤਨਾਂ ਵਿੱਚ ਘੁੰਮਦੇ ਨੇ, ਤਾਂ ਘਰ ਵਿੱਚ ਐ ਆ ਵੀ ਜਿਵੇਂ ਨੇ ਕੁਛ ਕਿਸੇ ਨੇ ਕੁਝ ਕੀਤਾ ਹੋਵੇ। ਕੋਈ ਮੰਤਰ ਦਿਓ, ਕੋਈ ਪਾਣੀ ਦਿਓ, ਮੈਂ ਘਰ ਵਿੱਚ ਛਿੜਕਾਂ ਜਿਹਦੇ ਨਾਲ ਕੀੜੇ ਨਿਕਲਣੋਂ ਹਟ ਜਾਣ। ਤਾਂ ਕਹਿੰਦੇ ਉਹ ਸਾਧੂ ਨੇ ਕਿਹਾ ਵੀ ਇਸ ਤਰ੍ਹਾਂ ਮੈਂ ਤੈਨੂੰ ਕੋਈ ਪਾਣੀ ਮੰਤਰ ਨਹੀਂ ਦੇ ਸਕਦਾ, ਹਾਂ ਇੱਕ ਵਾਰ ਤੇਰਾ ਘਰ ਵੇਖਣਾ ਪਏਗਾ ਉੱਥੇ ਕੀ ਹੈ। ਉਹਨੇ ਕਿਹਾ ਜੀ ਜ਼ਰੂਰ ਨਜ਼ਰ ਮਾਰੋ, ਜ਼ਰੂਰ ਨਜ਼ਰ ਮਾਰੋ ਜੀ ਘਰ ਵਿੱਚ। ਤਾਂ ਉਹ ਸਾਧੂ ਲੈ ਆਇਆ ਉਸ ਨੂੰ ਨਾਲ, ਉਹਦੇ ਘਰ ਵਿੱਚ ਪਹੁੰਚ ਗਏ। ਜਦੋਂ ਸਾਧੂ ਨੂੰ ਨਾਲ ਲਿਆ ਕੇ ਉਹਦੇ ਘਰ ਆ ਗਏ, ਉਹਨੇ ਚੰਗੀ ਤਰ੍ਹਾਂ ਉਹਦਾ ਘਰ ਵੇਖਿਆ ਕਿ ਕੀੜੇ ਕਿੱਧਰੋਂ ਆਉਂਦੇ ਨੇ, ਕਿਵੇਂ ਨਿਕਲਦੇ ਨੇ, ਕੀ ਹੈ। ਸਭ ਕੁਝ ਵੇਖਣ ਤੋਂ ਬਾਅਦ ਉਸ ਸਾਧੂ ਫਕੀਰ ਨੇ ਕਿਹਾ ਵੀ ਮੰਤਰ ਪਾਣੀ ਤੈਨੂੰ ਬਾਅਦ ਵਿੱਚ ਦੇਵਾਂਗੇ, ਪਹਿਲਾਂ ਸਾਰਾ ਪਰਿਵਾਰ ਤੁਸੀਂ ਇਸ ਘਰ ਦੀ ਸਫਾਈ ਕਰੋ। ਤੇਰੇ ਘਰ ਦੇ ਅੰਦਰ ਥਾਂ ਥਾਂ ਤੇ ਮਿੱਠਾ ਖਿਲਰਿਆ ਹੋਇਆ, ਚੰਗੀ ਤਰ੍ਹਾਂ ਬਰਤਨਾਂ ਦੀ ਸਫਾਈ ਕਰੋ, ਝਾੜੂ ਪੋਚਾ ਕਰੋ, ਕੋਈ ਵੀ ਮਿੱਠਾ ਗੁੜ ਖੰਡ ਬਾਹਰ ਨਹੀਂ ਹੋਣੀ ਚਾਹੀਦੀ, ਇਹਨੂੰ ਕਿਸੇ ਡੱਬੇ ਵਿੱਚ ਬੰਦ ਰੱਖੋ ਤੇ ਕੱਢਣ ਲੱਗਿਆਂ ਖਿਆਲ ਰੱਖੋ। ਉਹਨੇ ਚੰਗੀ ਤਰ੍ਹਾਂ ਕਿਹਾ ਘਰ ਦੀ ਸਫਾਈ ਕਰੋ, ਸਾਰਾ ਘਰ ਉਹਨੇ ਸਫਾਈ ਕੀਤਾ, ਅੱਜ ਹੋਰ ਕੱਲ੍ਹ ਹੋਰ, ਰੋਜ਼ ਸਫਾਈ ਕਰਦੇ ਰਹੇ ਤਾਂ ਉਹ ਕੀੜੇ ਘਟਣ ਲੱਗ ਪਏ। ਥੋੜ੍ਹੇ ਦਿਨਾਂ ਬਾਅਦ ਬਿਲਕੁਲ ਖਤਮ ਹੋ ਗਏ। ਉਹ ਸਾਧੂ ਨੂੰ ਆ ਕੇ ਕਹਿੰਦਾ ਜੀ ਉਹ ਤੇ ਕੀੜੇ ਨਿਕਲਣੋਂ ਬੰਦ ਹੋ ਗਏ। ਉਹਨੇ ਕਿਹਾ ਭਾਈ ਇਹ ਤੇਰੀ ਇਕੱਲੇ ਦੀ ਕਹਾਣੀ ਥੋੜ੍ਹੀ ਹੈ, ਇਹ ਸਾਰੇ ਸੰਸਾਰ ਜਗਤ ਦੀ ਕਹਾਣੀ ਹੈ। ਦੁਨੀਆ ਦੇ ਲੋਕ ਆਪਣੇ ਹਿਰਦੇ ਘਰ ਦੀ ਸਫਾਈ ਨਹੀਂ ਕਰਦੇ, ਫਿਰ ਉਹ ਕਹਿੰਦੇ ਨੇ ਜੀ ਸਾਨੂੰ ਦੁੱਖ ਆਉਣੋਂ ਹਟ ਜਾਣ, ਅਸੀਂ ਸੁਖੀ ਹੋ ਜਾਈਏ, ਸਾਡਾ ਭਲਾ ਹੋ ਜਾਏ। ਇਹ ਕਿਵੇਂ ਹੋ ਸਕਦਾ? ਉਹ ਚਿੱਤ ਵਿੱਚ ਦੂਜਿਆਂ ਦਾ ਬੁਰਾ ਸੋਚਣਾ ਨਹੀਂ ਛੱਡਦੇ, ਉਹਨਾਂ ਦਾ ਭਲਾ ਕਿਵੇਂ ਹੋ ਸਕਦਾ? ਕਿਉਂਕਿ ਉਸ ਮਿੱਠੇ ਕਰਕੇ ਜਿਵੇਂ ਖਿਲਰਿਆ। ਦੇਖੋ ਮਿੱਠਾ ਤਾਂ ਉਂਝ ਘਰ ਵਿੱਚ ਹੋਣਾ ਚਾਹੀਦਾ, ਪਰ ਕਿਸੇ ਟੈਕਨੀਕ ਵਿੱਚ ਬੰਦ ਹੋਵੇ, ਉਹ ਡੱਬੇ ਵਿੱਚ ਬੰਦ ਹੋਣਾ ਚਾਹੀਦਾ, ਜੇ ਖਿਲਾਰੋਗੇ ਫਿਰ ਵਧਣਗੇ। ਇਸੇ ਤਰ੍ਹਾਂ ਸਰੀਰ ਦੇ ਅੰਦਰ ਇਹ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਮੋਹ ਤ੍ਰਿਸ਼ਨਾ ਸਭ ਕੁਝ ਅਕਾਲ ਪੁਰਖ ਵਾਹਿਗੁਰੂ ਨੇ ਰੱਖਿਆ, ਪਰ ਇਹ ਕਿਸੇ ਲਿਮਟ ਵਿੱਚ ਬੰਦ ਹੋਣਾ ਚਾਹੀਦਾ। ਜਿੰਨਾ ਮੋਹ ਵਧਾ ਲਾਂਗੇ ਉਨਾ ਜ਼ਿਆਦਾ ਦੁੱਖ ਹੋਏਗਾ। ਜਿੰਨਾ ਜ਼ਿਆਦਾ ਸੰਸਾਰ ਦੇ ਅੰਦਰ ਕ੍ਰੋਧ ਈਰਖਾ ਵੈਰ ਵਧਾਵਾਂਗੇ ਉਨੇ ਜ਼ਿਆਦਾ ਦੁੱਖ ਹੋਣਗੇ। ਇਸ ਲਈ ਮਨੁੱਖ ਵੈਰ ਨਹੀਂ ਛੱਡਣਾ ਚਾਹੁੰਦਾ, ਪਰ ਉਹ ਕਹਿੰਦਾ ਦੁੱਖ ਹਟ ਜਾਣ ਕਿਸੇ ਤਰ੍ਹਾਂ।
ਸਾਹਿਬ ਨੇ ਕਿਹਾ ਸਿੱਧਾ ਹੀ ਰਸਤਾ ਤੇਰੇ ਵਾਸਤੇ, ਪਰ ਕਾ ਬੁਰਾ ਨਾ ਰਾਖੋ ਚੀਤ। ਕਰਨਾ ਤਾਂ ਦੂਰ ਦੀ ਗੱਲ ਆ, ਚਿੱਤ ਵਿੱਚ ਬਿਨਾਂ ਰੱਖਿਆ ਕਰ। ਦੇਖੋ ਕਿੰਨਾ ਸੌਖਾ ਹੈ ਸੁਖੀ ਹੋਣਾ। ਤੁਸੀਂ ਭਲਾ ਕਰਨਾ ਤਾਂ ਬਹੁਤ ਅੱਗੇ ਦੀ ਗੱਲ ਹੈ, ਚਿੱਤ ਵਿੱਚ ਭਲਾ ਸੋਚਣ ਹੀ ਲੱਗ ਜਾਓ, ਤੁਹਾਡਾ ਭਲਾ ਹੋਣ ਲੱਗ ਜਾਂਦਾ। ਕਰਨਾ ਤਾਂ ਬਹੁਤ ਵੱਡੀ ਗੱਲ ਹੈ ਵੀ ਜੇ ਕੋਈ ਕਰਮ ਹੀ ਕਰੇ। ਜੇ ਚਿੱਤ ਵਿੱਚ ਭਲਾ ਸੋਚਣ ਹੀ ਲੱਗ ਜਾਓ ਨਾ ਸਭ ਦਾ, ਤਾਂ ਸਾਧ ਸੰਗਤ ਭਲਾ ਹੀ ਹੋਣ ਲੱਗ ਪੈਂਦਾ। ਇਸ ਲਈ ਮਹਾਰਾਜ ਨੇ ਬਚਨ ਕਹੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਏਦਾਂ ਭਾਈ ਜੇ ਤੂੰ ਚਾਹੁੰਦਾ ਇਹ ਦੁੱਖਾਂ ਦੇ ਕੀੜੇ ਤੇਰੇ ਘਰ ਵਿੱਚ ਨਾ ਨਿਕਲਣ, ਦੁੱਖਾਂ ਦੇ ਕਾਢੇ ਤੈਨੂੰ ਵੱਢ ਵੱਢ ਨਾ ਖਾਣ, ਫਿਰ ਤੂੰ ਲੋਕਾਂ ਦਾ ਭਲਾ ਕਰਿਆ ਕਰ, ਬੁਰਾ ਸੋਚਣਾ ਬੰਦ ਕਰ। ਉਹ ਤਾਂ ਹੋਏਗਾ ਜੇ ਰੋਜ਼ ਚਿੱਤ ਵਿੱਚ ਧਿਆਨ ਧਰੇਗਾ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਮਹਾਰਾਜ ਨੇ ਕਿਹਾ ਅਸੁਨ ਪ੍ਰੇਮੋ ਮਾਹੜਾ, ਜਿਨ੍ਹਾਂ ਦੇ ਅੰਦਰ ਪ੍ਰੇਮ ਦਾ ਉਮਾਹ ਪੈਦਾ ਹੋਇਆ, ਹੜ੍ਹ ਪੈਦਾ ਹੋਇਆ, ਉਹ ਫਿਰ ਰੱਬ ਨੂੰ ਲੱਭਦੇ, ਕਿਉ ਮਿਲੀਐ ਹਰਿ ਜਾਏ, ਰੱਬ ਨੂੰ ਮਿਲਣ ਦਾ ਰਸਤਾ ਪੁੱਛਦੇ। ਉਹ ਸੰਸਾਰ ਵਿੱਚੋਂ ਸਮਾਂ ਉਹਨਾਂ ਦਾ ਨਿਕਲਣ ਲੱਗ ਪੈਂਦਾ, ਨਹੀਂ ਤਾਂ ਲੋਕ ਵਿਹਲੇ ਨਹੀਂ ਹੁੰਦੇ। ਭਾਵੇਂ ਤੁਸੀਂ ਪੁੱਤਰ ਧੀਆਂ ਵਿਆਹ ਵੀ ਦਿਓ, ਪੋਤਰੇ ਵੀ ਵੱਡੇ ਹੋ ਜਾਣ, ਤਾਂ ਵੀ ਤੁਸੀਂ ਵਿਹਲੇ ਨਹੀਂ ਹੋ ਸਕਦੇ। ਇੱਕ ਤੇ ਹੁੰਦਾ ਨਾ ਬੱਚੇ ਛੋਟੇ ਨੇ, ਫਿਰ ਪੋਤਰੇ ਛੋਟੇ ਨੇ, ਕਈਆਂ ਦੇ ਪੋਤਰੇ ਵੀ ਵਿਆਹੇ ਗਏ, ਉਹਨਾਂ ਨੂੰ ਪੁੱਛੋ ਤੁਸੀਂ ਵਿਹਲੇ ਹੋ ਗਏ? ਸਾਹਿਬ ਨੇ ਕਿਹਾ ਰੱਬ ਵੱਲ ਦੇ ਪਾਸੇ ਉਮਾਹ ਕਦੋਂ ਪੈਦਾ ਹੁੰਦਾ? ਜਦੋਂ ਉਹਦੀ ਕਿਰਪਾ ਹੋ ਜਾਏ। ਤੇ ਫਿਰ ਕੀ ਲੱਗਦਾ? ਮਨ ਤਨ ਪਿਆਸ ਦਰਸ਼ਨ ਘਣੀ। ਪਿਆਸ ਉਹ ਚੀਜ਼ ਦੀ ਲੱਗਦੀ ਹੈ ਭਾਈ ਜਿਹੜੀ ਚੀਜ਼ ਵੱਲ ਧਿਆਨ ਹੋਵੇ। ਤੁਹਾਡਾ ਇੱਕ ਸਾਈਕੋਲੋਜੀ ਤਜਰਬਾ ਰਹਿਣਾ, ਤੁਹਾਨੂੰ ਪਿਆਸ ਲੱਗੀ ਹੈ, ਤੁਸੀਂ ਪਾਣੀ ਦੀ ਇੱਛਾ ਰੱਖਦੇ ਹੋ, ਪੰਜ ਚਾਰ ਮਿੰਟ ਧਿਆਨ ਕਿਤੇ ਹੋਰ ਚੱਲ ਜਾਏ, ਤੁਹਾਨੂੰ ਭੁੱਲ ਹੀ ਜਾਂਦਾ ਕਿ ਪਾਣੀ ਵੀ ਪੀਣਾ ਸੀ, ਫਿਰ ਤੁਹਾਨੂੰ ਬਾਅਦ ਵਿੱਚ ਚੇਤਾ ਆਉਂਦਾ। ਪਿਆਸ ਉਦੋਂ ਪੈਦਾ ਹੁੰਦੀ ਜਿਹਦੇ ਨਾਲ ਤੁਹਾਡਾ ਧਿਆਨ ਜੁੜ ਜਾਏ। ਜੇ ਧਿਆਨ ਨਹੀਂ, ਉਹਦੀ ਕੋਈ ਪਿਆਸ ਪੈਦਾ ਨਹੀਂ ਹੋਈ। ਮਨ ਦੇ ਅੰਦਰ ਉਹੀਓ ਸਰੀਰ ਨੂੰ ਤਲਬ ਲੱਗਦੀ ਹੈ ਜਿੱਧਰ ਮਨ ਦਾ ਧਿਆਨ ਜਾਵੇ। ਕਈ ਵਾਰ ਤਾਂ ਤੁਹਾਨੂੰ ਕੋਈ ਜ਼ਰੂਰੀ ਕੰਮ ਯਾਦ ਆ ਜਾਏ ਤਾਂ ਉਹ ਬੰਦਾ ਸ਼ਾਮ ਨੂੰ ਸੋਚਦਾ ਕਿ ਨਾ ਰੋਟੀ ਖਾਣੀ, ਅੱਜ ਤਾਂ ਭੁੱਲ ਗਏ, ਦੁਪਹਿਰੇ ਸ਼ਾਇਦ ਰੋਟੀ ਖਾਧੀ ਨਹੀਂ, ਹਾਲਾਂਕਿ ਰੋਜ਼ ਤੁਸੀਂ ਉਹ ਭੋਜਨ ਛਕਣ ਵਾਲੇ। ਭਾਵ ਕੀ ਹੈ, ਜਿਹਦੇ ਵੱਲ ਮਨ ਦਾ ਧਿਆਨ ਚੱਲ ਜਾਏ ਉਹ ਚੀਜ਼ ਦੀ ਪਿਆਸ ਲੱਗਦੀ ਹੈ। ਧਿਆਨ ਵਿਕਾਰਾਂ ਵੱਲ ਚੱਲ ਜਾਏ ਸਰੀਰ ਬੁਰੇ ਪਾਸੇ ਤੁਰ ਪੈਂਦਾ, ਧਿਆਨ ਰੱਬ ਦੇ ਨਾਮ ਵੱਲ ਚੱਲ ਜਾਏ ਸਰੀਰ ਧਰਮ ਵੱਲ ਦੇ ਪਾਸੇ ਤੁਰਨ ਲੱਗ ਪੈਂਦਾ। ਇਸ ਲਈ ਮਹਾਰਾਜ ਨੇ ਕਿਹਾ ਪਿਆਸ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਇ। ਜੇ ਰੱਬ ਦੇ ਨਾਮ ਦੀ ਪਿਆਸ ਲੱਗੇ ਫਿਰ ਕੀ ਮਿਲਦਾ? ਆ ਪੜ੍ਹੋ ਸ਼ਬਦ, ਤੁਹਾਨੂੰ ਯਾਦ ਹੈ, ਜਿੱਥੇ ਸਾਹਿਬ ਕਹਿੰਦੇ ਪੌੜੀ ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਵਾਹਿਗੁਰੂ ਤੂੰ ਉੱਥੇ ਰੱਖ ਲੈਣਾ ਜਿੱਥੇ ਕੋਈ ਵੀ ਨਾ ਰੱਖੇ, ਜਿੱਥੇ ਕੋਈ ਬਚਾਉਣ ਵਾਲਾ ਨਹੀਂ, ਰੱਬ ਉੱਥੇ ਬਚਾਉਂਦਾ। ਅਗਨੀ ਉਦਰ ਮਾਹੇ, ਸੁਣ ਕੈ ਜਮ ਕੈ ਦੂਤ ਨਾਏ ਤੇਰੇ ਛੱਡ ਜਾਹੇ, ਭੌਜਲ ਬਿਖਮ ਸਗਾਹ ਗੁਰ ਸ਼ਬਦੀ ਪਾਰ ਪਾਹੇ। ਅੱਗੇ ਪੰਕਤੀ ਕਹੀ, ਜਿਨ ਕੋ ਲੱਗੀ ਪਿਆਸ, ਕਿਉਂਕਿ ਅੱਜ ਕਿਹਾ ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਉੱਥੇ ਮਹਾਰਾਜ ਕਹਿੰਦੇ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ, ਕਲ ਮੈਂ ਹੋ ਪੁੰਨ ਗੁਣ ਗੋਬਿੰਦ ਗਾਹੇ। ਇਹ ਸਭ ਤੋਂ ਵੱਡਾ ਪੁੰਨ ਹੈ ਭਾਈ ਕਲਯੁਗ ਵਿੱਚ, ਜੇ ਕੋਈ ਜਪਣ ਲੱਗ ਜਾਏ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਸਭ ਤੋਂ ਵੱਡਾ ਪੁੰਨ ਹੈ। ਜਿਹੜਾ ਵਾਹਿਗੁਰੂ ਜਪ ਲੈਂਦਾ, ਦੁਨੀਆ ਦੇ ਤਮਾਮ ਮੰਤਰ ਵਾਹਿਗੁਰੂ ਵਿੱਚ ਆ ਜਾਂਦੇ, ਉਹਨੂੰ ਅਲੱਗ ਕੋਈ ਮੰਤਰ ਲੈਣ ਦੀ ਲੋੜ ਹੀ ਨਹੀਂ ਪੈਂਦੀ। ਇਹ ਚੌਹਾਂ ਯੁੱਗਾਂ ਤੋਂ ਸਾਧ ਸੰਗਤ ਨਾਮ ਮੰਤਰ ਦਾ ਇੱਕ ਇੱਕ ਅੱਖਰ ਲੈ ਕੇ ਗੁਰੂ ਨੇ ਰੱਬ ਦੀ ਵਡਿਆਈ 'ਚ ਕਿਹਾ ਵਾਹਿਗੁਰੂ ਵਾਹਿਗੁਰੂ। ਤਾਈਓ ਭਾਈ ਗੁਰਦਾਸ ਜੀ ਕਹਿੰਦੇ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਤਾਂ ਸਤਿਗੁਰਾਂ ਬਚਨ ਕਿਹਾ ਭਾਈ ਫਿਰ ਤੇਰੇ ਦੁੱਖ ਮਿਟ ਜਾਣਗੇ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸੈਨੋ ਕਿਰਪਾਲ ਪੜੋ ਸਮਾਲੇ ਸਾਹੇ ਸਾਹੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਜਿਨ੍ਹਾਂ ਨੂੰ ਪਿਆਸ ਲੱਗੀ ਉਹਨੇ ਅੰਮ੍ਰਿਤ ਭਾਵ ਵਾਹਿਗੁਰੂ ਦਾ ਨਾਮ ਛਕਿਆ, ਔਰ ਜਿਹਨੇ ਨਾਮ ਜਪਿਆ ਭਾਈ ਉਹਨਾਂ ਦੇ ਦੁੱਖ ਮਿਟ ਗਏ, ਉਹ ਭਵਜਲ ਸਾਗਰ ਤੋਂ ਨਿਕਲ ਗਏ।